ਭਾਈ ਪਲੀਜ਼ ਯਾਰ, ਮੇਰੀ ਮਦਦ ਕਰ ਦਿਓ ਪਲੀਜ਼ ਭਾਈ। ਭਾਈ ਪਲੀਜ਼ ਯਾਰ, ਹੱਥ ਬੰਨ੍ਹ ਕੇ ਬੇਨਤੀ ਹੈ ਵੀਰੇ। ਵੀਰੇ, 3 ਸਾਲ ਪਹਿਲਾਂ ਮੇਰਾ ਐਕਸੀਡੈਂਟ ਹੋ ਚੁੱਕਿਆ ਸੀਗਾ, ਜੋ ਕਿ ਮੈਂ ਹੁਣ ਇਸ ਟਾਈਮ ਮੰਜੇ 'ਤੇ ਪਿਆ ਗਾ। ਮੇਰਾ ਕੋਈ ਹੁਣ ਕਮਾਈ ਦਾ ਸਾਧਨ ਨਹੀਂ ਹੈਗਾ। ਮੇਰੇ ਮਾਂ ਪਿਓ ਨੇ ਸਿਰਫ ਦੋਨੇ ਇਹ। ਪਲੀਜ਼ ਸਰ, ਮੇਰੀ ਮਦਦ ਕੀਤੀ ਜਾਵੇ, ਕਿਉਂਕਿ ਮੈਂ ਆਪਦੇ ਪਿਤਾ ਜੀ ਦਾ ਸਹਾਰਾ ਬਣ ਸਕਾਂ। ਮੇਰੀ ਮਦਦ ਕੀਤੀ ਜਾਵੇ ਥੋੜ੍ਹੀ। ਮੇਰੇ ਪਿਤਾ ਜੀ ਬਹੁਤ ਜ਼ਿਆਦਾ ਉਹ ਨੇ, ਉਹ ਕਮਾਈ ਨਹੀਂ ਕਰ ਸਕਦੇ ਵਿਚਾਰੇ, ਬਜ਼ੁਰਗ ਦਿਹਾੜੀਦਾਰ ਬੰਦੇ ਨੇ। ਪਲੀਜ਼ ਮੇਰਾ ਇਲਾਜ ਵੀ ਹੋ ਜਾਏ ਤੇ ਮੇਰੇ ਭਾਈ ਪਲੀਜ਼ ਯਾਰ, ਮੇਰੀ ਮਦਦ ਕਰ ਦਿਓ ਪਲੀਜ਼ ਭਾਈ। ਭਾਈ ਪਲੀਜ਼ ਯਾਰ, ਹੱਥ ਬੰਨ੍ਹ ਕੇ ਬੇਨਤੀ ਹੈ ਵੀਰੇ।
ਸਾਡਾ ਵੀ ਮੇਰਾ ਮੁੰਡਾ ਮੰਜੇ ਤੇ ਪਿਆ, ਇਹਦੇ ਸੱਟ ਲੱਗੀ ਹੋਈ ਐ। ਅਸੀਂ ਕਾਸੇ ਜੋਗਰੇ ਨੇ, ਸਾਡੇ ਕੋਲ ਕੋਈ ਕਮਾਈ ਨਹੀਂ ਹੈਗੀ। ਸਾਡਾ ਬਿੱਲ ਸਾਨੂੰ ਜੁਰਮਾਨਾ ਲਾ ਕੇ ਆਉਂਦਾ ਹੈ।
Scroll Punjab ਤੇ ਤੁਹਾਡਾ ਸਵਾਗਤ ਹੈ ਤੇ ਮੈਂ ਯੁਵਰਾਜ ਹਸਨ। ਅਕਸਰ ਮਾਤਾ ਪਿਤਾ ਦਾ ਸੁਪਨਾ ਹੁੰਦਾ ਕਿ ਉਹਨਾਂ ਦੇ ਪੁੱਤ ਜਿਹੜੇ ਜਵਾਨ ਹੋਣ ਤੇ ਉਹਨਾਂ ਦਾ ਵਿਆਹ ਕਰਕੇ ਆਪਣੇ ਪੋਤਿਆਂ ਨੂੰ ਜਿਹੜਾ ਖਿਡਾਉਣ, ਪਰ ਇੱਕ ਸੜਕ ਹਾਦਸਾ ਇੱਕ ਮਾਤਾ ਪਿਤਾ ਦੀਆਂ ਸਾਰੀਆਂ ਖੁਸ਼ੀਆਂ ਖੋਹ ਲੈਂਦਾ ਤੇ ਇੱਕ ਨੌਜਵਾਨ ਜਿਹੜਾ ਮੁੰਡੇ ਦੇ ਅੱਖਾਂ ਦੇ ਵਿੱਚ ਅੱਥਰੂ ਲਿਆ ਦਿੰਦਾ। ਸੋ ਅੱਜ ਅਸੀਂ ਸੰਗਰੂਰ ਦੇ ਕੁੰਬੜਵਾਲ ਪਿੰਡ ਦੇ ਵਿੱਚ ਮੌਜੂਦ ਹਾਂ, ਜਿਸ ਦੇ ਇੱਕ ਨੌਜਵਾਨ ਦੀ, 26 ਸਾਲਾਂ ਨੌਜਵਾਨ ਦੀ ਜਿਹੜੀ 2 ਸਾਲ ਪਹਿਲਾਂ ਇੱਕ ਭਿਆਨਕ ਸੜਕ ਹਾਦਸੇ ਦੇ ਵਿੱਚ ਜਿਹੜਾ ਸ਼ਿਕਾਰ ਹੋ ਜਾਂਦਾ ਤੇ ਉਸ ਤੋਂ ਬਾਅਦ ਸਾਰਾ ਅਸੀਂ ਕਹਿ ਸਕਦੇ ਹਾਂ ਸੁਪਨੇ ਨੇ ਜਿਹੜੇ ਚਕਨਾਚੂਰ ਹੋ ਜਾਂਦੇ ਨੇ ਤੇ ਘਰ ਦੇ ਵਿੱਚ ਜਿਹੜੇ ਕਬੀਲਦਾਰੀ ਹੈ, ਇਹ ਨੌਜਵਾਨ ਹੀ ਜਿਹੜਾ ਸਾਂਭਣ ਵਾਲਾ ਸੀ। ਸੋ ਉਹਨਾਂ ਦੇ ਜਿਹੜੇ ਪਰਿਵਾਰ ਵੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਜਿਹੜਾ ਕਰਦੇ ਹਾਂ। ਸਾਡੇ ਨਾਲ ਉਹਨਾਂ ਦੇ ਮਾਤਾ ਜੀ ਮੌਜੂਦ ਨੇ। ਹਾਂਜੀ ਮਾਤਾ ਜੀ, ਕਿਸ ਤਰ੍ਹਾਂ ਜਿਹੜਾ ਨੌਜਵਾਨ ਦਾ ਜਿਹੜਾ ਐਕਸੀਡੈਂਟ ਹੋਇਆ?
ਇਸ ਕੰਮ ਤੇ ਲੱਗਿਆ ਹੋਇਆ ਸੀ ਭੱਠੇ ਤੇ।
ਜੀ।
ਹਾਂ, ਭੱਠੇ ਤੇ ਲੱਗਾ ਹੋਇਆ ਸੀ, ਆਥਣੇ ਘਰੇ ਆਉਂਦੇ ਸੀਗੇ।
ਅੱਛਾ
ਆਉਂਦੇ ਗਊ ਚ ਵੱਜੇ, ਮੋਟਰਸਾਈਕਲ ਤੇ ਸੀਗੇ।
ਜੀ।
ਹਾਂ, ਉਹ ਦੂਜੇ ਮੁੰਡੇ ਦੇ ਘੱਟ ਸੱਟ ਤੀ, ਇਹਦੇ ਵੱਧ ਇਹਦੀ ਢੂਹੀ ਤੇ।
ਕਿੰਨੀ ਕੁ ਜਿਹੜੀ ਸੱਟ ਲੱਗੀ ਹੈ, ਕਿਉਂਕਿ ਹੁਣ ਬੱਚਾ ਤੁਰ ਫਿਰ ਵੀ ਨਹੀਂ ਸਕਦਾ?
ਨਾ, ਇਹ ਤੁਰ ਨਹੀਂ ਸਕਦਾ ਜਮੀ, ਬਿਲਕੁਲ ਹੀ ਨਹੀਂ ਤੁਰ ਸਕਦਾ ਗਾ, ਜਮੀ ਵੀ ਰੀੜ੍ਹ ਦੀ ਹੱਡੀ ਅੱਡੋ ਅੱਡੀ।
ਜੀ। ਜੀ।
ਹਾਂ, ਇਲਾਜ ਚੰਡੀਗੜ੍ਹ ਰੱਖੇ ਸੀ ਅਸੀਂ 2 ਮਹੀਨੇ।
ਇਲਾਜ ਵਗੈਰਾ ਕੋਈ ਚੱਲ ਰਿਹਾ ਬੱਚੇ ਦਾ? ਅੱਛਾ।
ਹਾਂ, ਚੰਡੀਗੜ੍ਹ ਆਪਰੇਸ਼ਨ ਹੋਏ ਨੇ ਇਹਦੇ, ਆਪਰੇਸ਼ਨ ਹੋਏ ਨੇ, ਕੋਈ ਫਰਕ ਨਹੀਂ ਪਿਆ ਹੈਗਾ,
ਅੱਛਾ, ਕੋਈ ਫਰਕ ਨਹੀਂ ਪਿਆ।
ਕੋਈ ਫਰਕ ਨਹੀਂ।
ਹੁਣ ਪਰਿਵਾਰ ਦਾ ਗੁਜ਼ਾਰਾ ਜਿਹੜਾ ਕਿਸ ਤਰ੍ਹਾਂ ਚੱਲ ਰਿਹਾ, ਕਿਉਂਕਿ ਇੱਕ ਨੌਜਵਾਨ ਪੁੱਤ ਕਮਾਉਣ ਵਾਲਾ ਸੀਗਾ। ਹਰ ਇੱਕ ਮਾਂ-ਬਾਪ ਦਾ ਜਿਹੜਾ ਸੁਪਨਾ ਹੁੰਦਾ ਕਿ ਉਹਨਾਂ ਦਾ ਪੁੱਤ ਜਿਹੜਾ ਵੱਡਾ ਹੋਵੇਗਾ, ਕਮਾਵੇਗਾ ਤੇ ਉਹਨਾਂ ਨੂੰ ਖੁਸ਼ ਰੱਖੇਗਾ।
ਇਹੀ ਕਮਾਉਣ ਵਾਲਾ ਸੀਗਾ, ਇਹੀ ਸਾਨੂੰ ਖਰਚਾ ਪਰਚਾ ਇਹੀ ਸਾਨੂੰ ਲੈ ਕੇ ਦਿੰਦਾ ਤੀ।
ਜੀ। ਜੀ।
ਹਾਂ, ਬੱਚੇ ਜਿਉਂ ਇਹ ਉਹ ਹੋ ਗਿਆ, ਡਿੱਗ ਪਿਆ, ਉਹ ਬਾਕੀ ਇਹ ਕਮਾਉਂਦੇ ਨੇ। ਹੁਣ ਜਿੰਨਾ ਕੁ ਇਹ ਚੁੱਲ੍ਹੇ ਦਾ ਖਰਚਾ ਤੋਰੀ ਜਾਂਦੇ ਨੇ, ਦਵਾਈ ਦੇ ਖਰਚਾ ਤੋਰੀ ਜਾਂਦੇ ਨੇਗੇ। ਇਹਨੂੰ ਮੈਂ ਸਾਂਭਦੀ ਆ, ਕੱਪੜਾ ਲੀੜਾ ਇਹਦਾ ਮੈਂ ਬਦਲਦੀ ਹਾਂ। ਇੱਕ ਇੱਕ ਦੋ ਬੰਦੇ ਜ਼ਰੂਰ ਇਹਦੇ ਉੱਤੇ ਰਹਿੰਦੇ ਨੇ ਜੀ।
ਅੱਛਾ
ਹਾਂ, ਨਹੀਂ ਹੁਣ ਜੇ ਹੁਣ ਇਹਨੂੰ ਨਾ ਤੋਰਾਂਗੇ ਕੰਮ ਤੇ, ਫਿਰ ਝਾਕਦੇ ਹਾਂ ਜੀ ਅਸੀਂ।
ਜੀ। ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ? ਕੋਈ ਸਹਾਇਤਾ ਵਗੈਰਾ ਕਰਦਾ ਜਾਂ ਬਸ ਇੱਕ ਬਜ਼ੁਰਗ ਕਮਾਉਣ ਵਾਲੇ, ਉਸੇ ਨਾਲੇ ਦਵਾਈ ਦਾ ਖਰਚਾ, ਉਸੇ ਨਾਲੇ ਰੋਟੀ ਦਾ ਖਰਚਾ?
ਹਾਂ ਜੀ ਹਾਂ, ਉਸੇ ਲਈ ਬਸ ਇਹੀ ਕੰਮ ਕਰਦੇ ਨੇ, ਇਕੱਲਾ ਇਹੀ ਕਮਾਉਂਦਾ ਜੀ।
ਮੈਂ ਡੈਡੀ ਇਕੱਲੇ ਕਮਾਉਣ ਵਾਲੇ ਨੇ ਜੀ ਬਸ।
ਜੀ।
ਹਾਂ।
ਸਾਡੇ ਨਾਲ ਨੌਜਵਾਨ ਵੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨਾ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮੈਂ ਜਗਜੀਤ ਸਿੰਘ ਜੀ।
ਭਾਜੀ, ਕਿਸ ਤਰ੍ਹਾਂ ਜਿਹੜਾ ਐਕਸੀਡੈਂਟ ਹੋਇਆ, ਇਹ ਹਾਦਸਾ ਵਾਪਰਿਆ ਜਿਹੜਾ?
ਫਿਰ ਮੈਂ ਕੰਮ ਤੋਂ ਭੱਠੇ ਤੋਂ ਵਾਪਸ ਆ ਰਿਹਾ ਸੀਗਾ ਅਤੇ ਅਚਾਨਕ ਨਾ ਇੱਕ ਗਊ ਮੂਹਰੇ ਆ ਚੁੱਕੀ।
ਜੀ। ਜੀ।
ਹਾਂ, ਉਹਦੇ ਕਾਰਨ ਸਾਡਾ ਐਕਸੀਡੈਂਟ, ਕਿਉਂਕਿ ਮੈਂ ਧੌਣ ਭਾਰ ਮੈਂ ਡਿੱਗ ਚੁੱਕਿਆ, ਜੋ ਮੈਂ ਧੌਣ ਦੇ ਮਣਕੇ ਕੁਛ ਦਬ ਗਏ, ਕੁਛ ਰੀੜ੍ਹ ਦੀ ਹੱਡੀ ਟੁੱਟ ਗਈ ਸੀਗੀ।
ਜੀ।
ਉਹਦੇ ਕਾਰਨ ਬਸ ਮੈਂ ਇਹ ਤੋਂ ਬਾਅਦ ਕੰਮ ਵਾਲਾ ਨਹੀਂ ਰਿਹਾ ਜੀ।
ਜੀ।
ਹਾਂ, ਇਹ ਤੋਂ ਬਾਅਦ ਇਲਾਜ ਆਪਰੇਸ਼ਨ ਜ਼ਰੂਰ ਹੋ ਗਿਆ ਸੀਗਾ, ਚੰਡੀਗੜ੍ਹ ਰੱਖਿਆ, ਕਿਉਂਕਿ ਕਾਰਡ ਸੀ ਲਵੇ, ਕਾਰਡ ਚਲਾਇਆ ਸੀਗਾ ਜੀ।
ਹੁਣ ਫਿਰ? ਜੀ। ਜੀ।
ਕਾਰਡ ਦੇ ਤੋਂ ਆਪਰੇਸ਼ਨ ਕਰਾਇਆ, 5 ਦਿਨਾਂ ਬਾਅਦ ਮੇਰਾ ਆਪਰੇਸ਼ਨ ਹੋਇਆ ਸੀਗਾ ਜੀ।
ਜੀ।
ਉਦੋਂ ਨੂੰ ਮੇਰੇ ਨਾੜਾਂ ਸਾਰੀਆਂ ਦੇ ਸਾਰੀਆਂ ਮੈਨੂੰ ਬਲੋਕ ਹੋ ਚੁੱਕੀਆਂ ਸੀਗੀਆਂ ਜੀ, ਐਵੇਂ ਡੈਮੇਜ ਹੋ ਚੁੱਕਿਆ।
ਜੀ।
ਇਹ ਤੋਂ ਬਾਅਦ ਛੁੱਟੀ ਦੇ ਦਿੱਤੀ ਸੀ ਉਹਨਾਂ ਨੇ ਜੀ ਮੈਨੂੰ। ਛੁੱਟੀ ਦੇਣ ਕਾਰਨ ਘਰੇ ਰਹਿੰਦਾ, ਘਰੇ ਕਿਉਂਕਿ ਸੁੰਨ ਸੀ, ਡੈੱਡ ਸੀਗਾ, ਜ਼ਖਮ ਹੋ ਗਏ, ਢੂਹੀ ਮੇਰੀ ਸਾਰੀ ਬਿਲਕੁਲ ਗਲ ਗਈ ਸੀਗੀ।
ਜੀ।
ਹਾਂ, ਢੂਹੀ ਮੇਰੀ ਗਲਣ ਕਾਰਨ ਉਹਦੇ ਗਲ ਤੋਂ ਢੂਹੀ 'ਤੇ ਰੀੜ੍ਹ ਦੀ ਹੱਡੀ ਦਿੰਦੀ ਸੀ, ਐਂ ਪਿੱਛੇ ਸਿਰ ਕੁੰਡੀ ਪੈਂਦੀ ਸੀਗੀ, ਕੁੰਡੀ।
ਅੱਛਾ।
ਹਾਂ ਸਰ।
ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਚੱਲਦਾ? ਕਿਉਂਕਿ ਤੁਸੀਂ ਇੱਕ ਕਮਾਉਣ ਵਾਲੇ ਸੀਗੇ, ਕਿੰਨਾ ਕੁ ਜਿਹੜਾ ਆਪਣੇ ਆਪ ਨੂੰ ਤਕਲੀਫ ਹੁੰਦਾ? ਕਿਉਂਕਿ ਹੁਣ ਤੁਸੀਂ ਮੰਜੇ 'ਤੇ ਪਏ ਹੋ, ਸਾਰਾ ਦਿਨ ਇੱਕੋ ਮੰਜੇ 'ਤੇ ਪਏ ਰਹਿਣਾ, ਕਿੰਨਾ ਕੁ ਜਿਹੜਾ?
ਸਰਕਾਰ ਦਾ ਗੁਜ਼ਾਰਾ ਬੜੀ ਸਿਰਫ ਕਿਉਂਕਿ ਦਵਾਈ ਤਾਂ ਮੇਰੀ ਹੁਣ ਬੰਦ ਹੀ ਆ, ਕਿਉਂ ਸਿਰਫ ਆਹ ਇਕੱਲੀ ਪੱਟੀ ਪੱਟੀ ਹੁੰਦੀ ਹੈ ਸਿਰਫ।
ਦਵਾਈ ਤੁਹਾਡੀ ਬਿਲਕੁਲ ਬੰਦ ਹੈ?
ਬੰਦ ਹੈ ਜੀ ਹੁਣ, ਇਕੱਲੀ ਪੱਟੀਆਂ ਪੱਟੀਆਂ ਹੁੰਦੀਆਂ ਨੇ ਜੀ।
ਉਹਦਾ ਕੀ ਕਾਰਨ ਹੈ, ਦਵਾਈ ਕਿਉਂ ਬੰਦ ਹੈ ਜਿਹੜਾ?
ਉਹ ਜੀ ਮਹਿੰਗੀ ਆ।
ਦਵਾਈ ਘਰ ਦਾ ਗੁਜ਼ਾਰਾ ਬੰਦ ਹੋ ਗਿਆ ਜੀ। ਇਕੱਲਾ ਮੈਂ ਡੈਡੀ ਨੇ ਕਮਾਉਣ ਵਾਲੀ, ਘਰ ਦਾ ਰਾਸ਼ਨ ਲਿਆਊਗਾ ਕਿ ਦਵਾਈ ਲਿਆ ਕੇ ਦਊ ਜੀ ਮੇਰੀ? ਉਹ ਕਮਾਉਣ ਵਾਲੇ ਨੇ ਜੀ ਉਹ।
ਅੱਛਾ।
ਮੈਂ ਡੈਡੀ ਬਜ਼ੁਰਗ, 65 ਸਾਲ ਦੀ ਮੇਰੇ ਡੈਡੀ ਦੀ ਉਮਰ ਹੈ ਜੀ, ਉਹ ਨਹੀਂ ਗੁਜ਼ਾਰਾ ਕਰ ਸਕਦੇ।
ਜੀ। ਕਿੰਨਾ ਕੁ ਖਰਚ ਜਿਹੜਾ ਦਵਾਈ 'ਤੇ ਆਉਂਦਾ ਤੁਹਾਡਾ?
ਮਹੀਨੇ ਦਾ 5000 ਰੁਪਏ ਵਾਂਗੂ ਖਰਚਾ ਆਉਂਦਾ ਜੀ, ਕਿਉਂਕਿ 22-2300 ਦਵਾਈ ਹੁੰਦੀ ਹੈ 25 25 ਤੋਂ ਜੀ।
ਜੀ।
ਉਹ ਮੇਰੇ ਕਿਉਂਕਿ ਪਹਿਲਾਂ 4 6 ਕੁ ਮਹੀਨੇ ਮੈਂ 5 ਕੁ ਮਹੀਨੇ ਖਾਧੀ ਹੈ ਜੀ, ਉਦੋਂ ਚਾਰ ਪੈਸੇ ਹੈਗੇ ਸੀਗੇ ਜੀ ਮੇਰੇ ਵੀ ਇਕੱਠੇ ਕਰੇ ਹੋਏ ਜੀ ਭੱਠੇ ਤੋਂ ਜੀ।
ਅੱਛਾ। ਜੀ।
ਉਦੋਂ ਮੈਂ ਮਤਲਬ ਕਿ ਖਾ ਰਿਹਾ ਸੀਗਾ, ਜਦੋਂ ਉਹ ਪੈਸੇ ਮੇਰੇ ਖਤਮ ਹੋ ਗਏ, ਬਸ ਇਹ ਤੋਂ ਬਾਅਦ ਮੇਰਾ ਕੋਈ ਉਹ ਨਹੀਂ ਹੋਇਆ ਜੀ।
ਕੋਈ ਨਹੀਂ।
ਹਾਂ ਜੀ, 2 ਸਾਲ ਸਿਰਫ ਮੈਂ ਹੀ ਪਿਆ ਰਿਹਾ ਜੀ, ਸਿਰਫ ਇਕੱਲੀ ਪੱਟੀ ਪੱਟੀ ਹੁੰਦੀ ਹੈ ਜੀ, ਪੱਟੀ ਵੀ ਤਾਂ ਵੀ ਜ਼ਖਮ ਥੋੜ੍ਹਾ ਜ਼ਿਆਦਾ ਨਾ ਵੱਧ ਜਾਏ ਜੀ। ਹੋਰ ਮੇਰਾ ਕੋਈ ਇਲਾਜ ਨਹੀਂ ਹੈਗਾ ਜੀ ਬਸ।
ਕੋਈ ਇਲਾਜ ਵਗੈਰਾ ਕਰਵਾਉਣ ਵਾਸਤੇ ਕੋਈ ਮਦਦ ਵਗੈਰਾ ਦੀ ਅਪੀਲ ਕਰਨਾ ਚਾਹੋ?
ਮੈਂ ਤਾਂ ਇਹੀ ਚਾਹੁੰਦਾ ਜੀ ਮੇਰਾ ਇਲਾਜ ਵੀ ਹੋ ਜਾਏ, ਚਲੋ ਮਦਦ ਵੀ ਹੋ ਜੇ, ਜੇ ਕੁਝ ਬੰਦਾ ਖਾਊ ਪੀਊਗਾ ਜੀ ਫੇਰ ਹੀ ਮਾੜਾ ਮੋਟਾ ਖੜ੍ਹਾ ਹੋ ਸਕੂਗਾ ਜੀ, ਹੈ ਨਾ।
ਜੀ। ਜੀ।
ਇਹ ਤਾਂ ਸਾਰਿਆਂ ਨੂੰ ਪਤਾ ਹੀ ਵੀ ਹੁੰਦਾ ਕਿ ਖਾਓ ਪੀਓ ਫੇਰ ਹੀ।
ਬਿਲਕੁਲ ਬਿਲਕੁਲ।
ਮੈਂ ਤਾਂ ਖਾਣਾ ਸਿਰਫ ਦੋ ਰੋਟੀਆਂ ਖਾਂਦਾ ਜੀ, ਹੋਰ ਕੁਛ ਨਹੀਂ ਹੈਗਾ ਮੇਰੇ ਕੋਲ ਖਾਣ ਪੀਣ ਨੂੰ।
ਕੋਈ ਨੰਬਰ ਵਗੈਰਾ ਸਾਡੇ ਸਰੋਤਿਆਂ ਦੇ ਨਾਲ ਜਿਹੜਾ ਸ਼ੇਅਰ ਕਰਨਾ ਚਾਹੋਗੇ, ਜਿਹੜੇ ਕੋਈ NRI ਭਰਾ ਜਿਹੜੇ ਮਦਦ ਕਰਨਾ ਚਾਹੁੰਦੇ ਨੇ ਤੁਹਾਡੇ?
ਹਾਂਜੀ ਜ਼ਰੂਰ ਆ, 8284980817।
ਜੀ।
82849 80817।
ਜੀ ਬਿਲਕੁਲ। ਸੋ ਮਾਤਾ ਜੀ, ਬਿੱਲ ਚੱਕੀ ਜਿਹੜਾ ਚੱਕਿਆ ਹੋਇਆ ਤੁਸੀਂ, ਕੀ ਗੱਲਬਾਤ ਹੈ ਜਿਹੜੀ ਬਿੱਲ ਦੀ ਹੈ?
ਇਹ ਜੀ ਬਿੱਲ ਸਾਨੂੰ ਵੱਧ ਆ ਗਏ, ਸਾਤੋਂ ਭਰਿਆ ਨਹੀਂ ਗਿਆ ਪਹਿਲਾਂ।
ਅੱਛਾ।
ਹੋ ਗਏ 5 ਮਹੀਨੇ।
ਅੱਛਾ।
ਸਾਨੂੰ ਬਿੱਲ ਬਹੁਤ ਆ ਗਿਆ ਸੀ, ਭਰੀਏ ਵੀ ਕਾਹਦਾ।
ਤੇ ਹੁਣ ਜਿਹੜਾ ਜੁਰਮਾਨਾ ਅਲੱਗ-ਅਲੱਗ ਵਾਪਸ ਆਈ ਜਾ ਰਿਹਾ?
ਜੁਰਮਾਨਾ ਲੱਗ ਲੱਗਾ ਸਾਨੂੰ, ਉਹੀ ਬਿੱਲ ਜੁਰਮਾਨਾ ਲੱਗੀ ਜਾਂਦਾ, ਉਹੀ ਆਈ ਜਾਂਦਾ, ਜੁਰਮਾਨਾ ਲੱਗੀ ਜਾਂਦਾ, ਸਾਨੂੰ ਉਹੀ ਬਿੱਲ ਆਈ ਜਾਂਦਾ।
ਅੱਛਾ।
ਹਾਂ।
ਚਲੋ, ਸੋ ਸਾਡੇ ਪਿਤਾ ਜੀ ਵੀ ਮੌਜੂਦ ਨੇ ਨੌਜਵਾਨ ਦੇ, ਸੋ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ ਜੀ, ਜਵਾਨ ਪੁੱਤ ਹੈ ਜਿਹੜਾ ਇੱਕ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਤੇ ਉਸ ਤੋਂ ਬਾਅਦ ਤੁਸੀਂ ਕਮਾਉਣ ਵਾਲੇ, ਹਰ ਇੱਕ ਮਾਤਾ ਪਿਤਾ ਦਾ ਸੁਪਨਾ ਹੁੰਦਾ ਕਿ ਜਦੋਂ ਬੱਚਾ ਜਿਹੜਾ ਜਵਾਨ ਹੁੰਦਾ ਕਿ ਉਹ ਕਮਾਵੇਗਾ ਤੇ ਸਾਨੂੰ ਖੁਸ਼ ਰੱਖੇਗਾ।
ਹੁਣ 2.5 ਸਾਲ ਹੋ ਗਏ ਜੀ ਇਹਨੂੰ ਚੱਕੀ ਫਿਰਦੇ ਨੂੰ, ਇਹਨੂੰ ਕਿਤੇ ਚੰਡੀਗੜ੍ਹ ਲੈ ਜਾਣਾ, ਕਿਤੇ ਪੁੱਤੋਂ ਲੈ ਜਾਣਾ।
ਜੀ।
ਉਹ ਕਹਿੰਦੇ ਵੀ ਸਮਾਂ ਲੱਗੂ ਇਹਨੂੰ, ਵੀ ਸਮੇਂ 'ਚ ਦਵਾਈ ਇਹਦੀ ਬੰਦ ਹੋ ਗਈ। ਹੁਣ ਮੇਰੇ ਕੋਲ ਐਡੀ ਗੁੰਜਾਇਸ਼ ਨਹੀਂ ਹੈਗੀ। ਹੁਣ ਲੱਖ ਰੁਪਇਆ ਜਿਹੜੀ ਮੈਂ ਜਿਹੜਾ ਕਮਾਉਣਾ ਮੇਰੇ ਉੱਤੋਂ ਦੀ ਜਾਂਦਾ ਹੈ।
ਅੱਛਾ।
ਹਾਂਜੀ।
ਨਹੀਂ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਇੱਕ ਆਮ ਮਜ਼ਦੂਰ ਦੀ ਦਿਹਾੜੀ 500 ਹੈ, ਉਹ 500 ਦੇ ਵਿੱਚ ਉਹਨੇ ਆਪਣਾ ਘਰ ਦਾ ਗੁਜ਼ਾਰਾ ਵੀ ਕਰਨਾ, ਬੱਚੇ ਦੀ ਜਿਹੜੀ ਦਵਾਈ ਵੀ ਲਿਆਉਣੀ ਹੈ।
ਗੁਜ਼ਾਰਾ ਘਰ ਦੀ ਮੈਂ ਬੱਚੀ ਕੋਈ ਸਮਾਨ ਨਹੀਂ ਆਉਂਦਾ ਜੀ, ਦਵਾਈ ਕੁਛ ਨਹੀਂ ਆਉਂਦਾ ਇਹਦਾ ਬੰਦਾ। ਹੁਣ ਦਵਾਈ ਦੀ ਮੇਰੇ ਤੋਂ ਐਡੀ ਗੁੰਜਾਇਸ਼ ਹੁਣ ਮੇਰੇ ਚਾਹੀਦੀ ਦਿਹਾੜੀ ਕਿੱਥੋਂ ਆਊਗਾ, ਵਿੱਚ ਆ ਜਾਂਦਾ ਕਿਤੇ ਆਉਂਦੀ ਵੀ ਨਹੀਂ ਦਿਹਾੜੀ।
ਜੀ।
ਮੈਨੂੰ ਤਾਂ ਡਾਕਟਰ ਵੀ ਜਵਾਬ ਦੇ ਗਿਆ ਬਾਥਰੂਮ ਦਾ ਪੈਪ
ਹਾਂਜੀ। ਹੁਣ ਆਇਆ ਜੀ ਪੁੱਛੋ ਲਿਜਾਵਾਂਗੇ, 3500 ਰੁਪਏ ਸਾਨੂੰ ਗੱਡੀ ਦਾ ਪੈਂਦਾ ਹੈ, 5000 ਰੁਪਈਆ ਚੰਡੀਗੜ੍ਹ ਲੈਂਦੇ ਨੇ ਜੀ।
ਜੀ।
ਓਡੀ ਹੁਣ ਮੇਰੇ 'ਚ ਗੁੰਜਾਇਸ਼ ਨਹੀਂ ਹੈਗੀ ਮੈਂ ਇਹਨੂੰ ਚੱਕ ਕੇ ਲੈ ਜਾਂ।
ਅੱਛਾ।
ਹਾਂਜੀ।
ਸੋ ਨੌਜਵਾਨ ਵੀ ਕੁਛ ਕਹਿ ਰਹੇ ਸੀ, ਕੀ ਕਹਿ ਰਹੇ ਸੀ?
ਬਾਥਰੂਮ ਦੇ ਪੈਪ ਨੇ ਜਿਹੜੇ।
ਹਾਂਜੀ।
ਸਰ, ਮੈਂ ਉਹਦਾ ਡਾਕਟਰ ਵੀ ਜਵਾਬ ਦਊਂ, ਡਾਕਟਰ ਦਾ 9000 ਰੁਪਇਆ ਦੇਣਾ ਜੀ ਉਹਦਾ, ਕਿਉਂਕਿ ਉਹ ਮੇਰੀ ਪੈਪ ਬਾਥਰੂਮ ਵਾਲੀ ਪੈਪ ਜੋ ਬਦਲ ਕੇ ਜਾਂਦੇ ਸੀਗੇ ਜੀ।
ਜੀ। ਅੱਛਾ।
ਹੁਣ ਉਹ 2 ਮਹੀਨੇ ਹੋ ਗਏ, ਉਹ ਮੇਰੇ ਕੋਲ ਆਇਆ ਨਹੀਂ ਹੈ ਜੀ, ਕਿਉਂਕਿ ਉਹਨਾਂ 9000 ਰੁਪਏ ਦੇਣਾ, ਉਹ ਕਹਿੰਦੇ ਪੈਸੇ ਦਿਓ ਤਾਂ ਮੈਂ ਤੁਹਾਡਾ ਕੰਮ ਇਲਾਜ ਕਰਾ ਸਕਾਂ,
ਅੱਛਾ।
ਆਪਾਂ ਦੇਵਾਂਗੇ ਕੀ ਹੋਊ।
ਕਿਉਂਕਿ ਸਾਨੂੰ ਪੈਪ ਮੈਨੂੰ ਆਪ ਨੂੰ ਬਦਲਣੀ ਪੈਂਦੀ ਆ, ਕਿਉਂਕਿ ਉਹਨੂੰ ਦੇਖ ਕੇ ਥੋੜ੍ਹਾ
ਓਕੇ।
ਇਹ ਆਪ ਆਪ ਹੀ ਬਦਲਦਾ ਹੈ।
ਆਪ ਬਦਲਿਆ ਜੀ। ਉਹਦੇ ਆਪ ਬਦਲਣ ਕਾਰਨ ਮੇਰੇ ਪੇਟ ਦੇ ਵਿੱਚ ਲੀਵਰ ਖਰਾਬ ਹੋ ਚੁੱਕਿਆ, ਕਿਉਂਕਿ ਇਨਫੈਕਸ਼ਨ ਬਹੁਤ ਜ਼ਿਆਦਾ ਹੋ ਚੁੱਕੀ ਹੈ।
Okay okay.
ਹਾਂਜੀ।
ਸੋ ਅਸੀਂ ਵੀ ਅਪੀਲ ਜਿਹੜਾ ਕਰਦੇ ਹਾਂ, ਸੋ ਦੇਖ ਸਕਦੇ ਹੋ ਇੱਕ ਡਾਕਟਰ ਵੀ ਜਿਹੜਾ ਆਉਂਦਾ ਸੀ ਇਲਾਜ ਕਰਨ ਵਾਸਤੇ, ਉਹ ਵੀ ਪੈਸਿਆਂ ਜਿਹੜਾ ਨਾ ਦੇਣ ਕਾਰਨ ਮੁੜ ਕੇ ਨਹੀਂ ਆਇਆ। ਆਪਣੇ ਆਪ ਹੀ ਜਿਹੜਾ ਨੌਜਵਾਨ ਆ ਉਹ ਪੱਟੀਆਂ ਕਰਦਾ, ਦਵਾਈ ਆ ਜਿਹੜੀ ਲੈ ਨਹੀਂ ਰਿਹਾ, ਕਿਉਂਕਿ ਘਰ ਦੀ ਜਿਹੜੀ ਆਰਥਿਕ ਸਥਿਤੀ ਉਹ ਬਿਲਕੁਲ ਡਾਊਨ ਹੈ। ਸੋ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਜਿਹੜਾ ਅਪੀਲ ਕਰਦੇ ਹਾਂ ਕਿ ਇਸ ਪਰਿਵਾਰ ਦੀ ਜਿਹੜੀ ਵੱਧ ਤੋਂ ਵੱਧ ਜਿਹੜੀ ਮਦਦ ਕੀਤੀ ਜਾਵੇ। ਸੋ ਹੋਰ ਵੀ ਅਹਿਮ ਸਟੋਰੀਆਂ ਤੇ ਵਾਰਤਾਲਾਪ ਹੈ ਜਿਹੜੀ ਕਰਵਾਉਂਦੇ ਰਵਾਂਗੇ। ਤਦ ਤੱਕ ਦਿਓ ਇਜਾਜ਼ਤ, ਮੈਂ ਯੁਵਰਾਜ ਹਸਨ, ਧੰਨਵਾਦ।